ਐਜੂਕੇਸ਼ਨ ਕੌਂਸਲ ਉੱਨੀ ਸੌ ਤਿਰਾਸੀ ਦੀ ਸ਼ੁਰੂਆਤ ਹੋਈ ਆ, ਰਜਿਸਟ੍ਰੇਸ਼ਨ ਉੱਨੀ ਸੌ ਉਨਾਨਵੇਂ ਦੇ ਵਿੱਚ, ਤੇ ਮਕਸਦ ਮੇਨ ਸੀ ਸ਼ੁਰੂਆਤ ਕਰਨ ਦਾ ਕਿ ਅ, ਗੁਰਮਤਿ ਦੀ ਵਿੱਦਿਆ ਨਵੀਂ ਜਨਰੇਸ਼ਨ ਨੂੰ ਦਿੱਤੀ ਜਾਏ ਨਵੇਂ ਢੰਗ ਦੇ ਨਾਲ। ਉਸ ਵੇਲੇ ਤੇ ਉਸ ਤੋਂ ਬਾਅਦ ਵੀ ਕੁਝ ਕੁਝ ਅ, ਸਾਲਾਂ ਲਈ ਗੁਰਮਤਿ ਦੀ ਵਿੱਦਿਆ ਹੁੰਦੀ ਸੀ ਪੰਜਾਬੀ ਕਲਾਸਾਂ ਦੇ ਨਾਲ, ਜਾਂ ਤਾਂ ਹੁੰਦੀ ਸੀ ਸੰਥਿਆ ਕਲਾਸਾਂ ਦੇ ਨਾਲ, ਤੇ ਉਹ ਵੀ ਸਿਰਫ ਇੱਕ ਉਸਤਾਦ ਤੇ ਇੱਕ ਅ, ਵਿਦਿਆਰਥੀ। ਤੇ ਡਾਕਟਰ ਪ੍ਰਗਟ ਸਿੰਘ ਜੀ ਇਹਨਾਂ ਦੇ ਨਾਲ ਉਹਨਾਂ ਦੇ ਨਾਲ ਕੁਝ ਹੋਰ ਵੀ ਸੱਜਣ ਸਨ, ਐਕੈਡੈਮਿਕ ਸਾਹਿਬ ਡਾਕਟਰ ਬਲਜੀਤ ਸਿੰਘ ਬੱਗਾ, ਅ, ਅ, ਦੀਪਕ ਸਿੰਘ ਸੰਘਾ ਇੱਥੋਂ ਹੁਣ ਜਾ ਕੇ ਆਏ, ਡਾਕਟਰ ਸਾਧੂ ਸਿੰਘ ਅ, ਗਾਖਲ, ਤੇ ਇਹਨਾਂ ਨੇ ਇਹ ਸ਼ੁਰੂਆਤ ਕੀਤਾ ਸੀ ਕਿ ਬੱਚਿਆਂ ਨੂੰ ਗੁਰਮਤਿ ਕੈਂਪ ਦੇ ਵਿੱਚ ਲਾਇਆ ਜਾਏ। ਪਰ ਖਾਸ ਤੌਰ ਤੇ ਇਹਨਾਂ ਦਾ ਕੰਮ ਜਿਹੜਾ ਸ਼ੁਰੂ ਹੋਇਆ ਸੀ ਉਹ ਸੀ ਕਿ ਸੈਮੀਨਾਰ ਲਾਏ ਜਾਣ ਤੇ ਕਾਨਫਰੰਸਾਂ ਹੋਣ, ਜਿਸ ਦੇ ਵਿੱਚ ਅਲੱਗ-ਅਲੱਗ ਵਿਚਾਰਧਾਰਾ ਸਿੱਖ ਧਰਮ ਦੀਆਂ ਉਹ ਇੱਕ ਥਾਂ ਤੇ ਆ ਕੇ ਬੈਠ ਕੇ ਵਿਚਾਰ ਕਰਨ, ਗੋਸ਼ਟੀ ਕਰਨ ਤੇ ਇੱਕ ਦੂਜੇ ਨਾਲ ਲੜਾਈ ਕਰਨ ਲਿਖਤੀ ਰੂਪ ਵਿੱਚ। ਤੇ ਉਸ ਸਮੇਂ ਇਹ ਬਹੁਤਾ ਕੁਝ ਹੈ ਨਹੀਂ ਸੀ। ਸੋ ਇਹਨਾਂ ਨੇ ਇਹ ਬੜਾ ਵਧੀਆ ਕੰਮ ਸ਼ੁਰੂ ਕੀਤਾ ਸੀ। ਅਸੀਂ ਬੱਚੇ ਸੀ ਉਦੋਂ, ਅਸੀਂ ਇਹਨਾਂ ਦੇ ਗੁਰਮਤਿ ਕੈਂਪਾਂ 'ਚ ਜਾਈਦਾ ਸੀ ਤੇ ਸਾਨੂੰ ਵੀ ਵਧੀਆ ਲੱਗਣ ਲੱਗ ਪਿਆ। ਮੈਂ ਤਕਰੀਬਨ ਚੌਦਾਂ ਸਾਲਾਂ ਦਾ ਸੀ ਜਿਸ ਵੇਲੇ ਮੈਂ ਫਿਰ ਪਹਿਲਾਂ ਆਪਣਾ ਲੇਖ ਛਾਪਿਆ ਤੇ ਰਿਸਰਚ ਕੀਤੀ। ਡਾਕਟਰ ਪ੍ਰਗਟ ਸਿੰਘ ਦੇ ਥੱਲੇ ਮੈਂ ਸਟੱਡੀ ਕਰਦਾ ਸੀ। ਇੱਕ ਹੋਰ ਇਹਨਾਂ ਦੇ ਨਾਲ ਸੀ ਕੁਲਦੀਪ ਸਿੰਘ, ਅਹ ਉਹ ਲੈਚਵਰਥ ਗਾਰਡਨ ਸਿਟੀ ਦੇ ਨੇ, ਉਹਨਾਂ ਦੇ ਥੱਲੇ ਮੈਂ ਸਟੱਡੀ ਕਰ ਰਿਹਾ ਸੀ। ਤੇ ਅਸੀਂ ਇਹ ਲਿਖ ਜਿਵੇਂ ਰਿਸਰਚ ਦਾ ਇਹਨੇ ਢੰਗ ਸਾਨੂੰ ਸਿਖਾ ਲਿਆ ਜਿਹੜਾ ਸਾਨੂੰ ਹੋਰ ਕਿਸੇ ਨੇ ਨਹੀਂ ਸੀ ਦੱਸਿਆ। ਸਕੂਲੇ ਸਾਨੂੰ ਇਤਿਹਾਸ ਸਿੱਖਣ ਲਈ ਰਿਸਰਚ ਦਾ ਇੱਕ ਮਿਲਦਾ ਹੁੰਦਾ ਸੀ, ਹੋਰ ਕੁਛ ਨਹੀਂ ਸੀ ਮਿਲਦਾ। ਸੋ ਉਹਨੇ ਇਸ ਤਰ੍ਹਾਂ ਸਾਡੇ ਵਰਗਿਆਂ ਨੂੰ ਇਕੱਠੇ ਕੀਤਾ ਤੇ ਅੱਜ ਤੋਂ ਕੁਝ ਵੀਹ ਕੁ ਬਾਈ ਸਾਲ ਪਹਿਲਾਂ ਫਿਰ ਅਸੀਂ ਇਸ ਸੰਸਥਾ ਦੇ ਨੁਮਾਇੰਦੇ ਬਣੇ। ਅਸੀਂ ਪੂਰੇ ਕਿਹਾ ਕਿ ਅਸੀਂ ਇਹਨੂੰ ਨਾਲ ਤੋਰ ਕੇ ਹੋਰ ਵਧਾਈਏ, ਤੇ ਅੱਜ ਤੱਕ ਹੁਣ ਸਾਡਾ ਕਾਫੀ ਫਾਰਮਲਾਈਜ਼ ਤੇ ਸਿਸਟਮਾਈਜ਼ ਕੰਮ ਚੱਲ ਰਿਹਾ। ਅਸੀਂ ਹਰ ਤੀਜੇ ਮਹੀਨੇ ਇੱਕ ਪਬਲੀਕੇਸ਼ਨ ਕੱਢਦੇ ਹਾਂ ਸਿੱਖ ਸੁਨੇਹਾ, ਜਿਸ ਦੇ ਵਿੱਚ ਅੰਗਰੇਜ਼ੀ ਭਾਸ਼ਾ ਤੇ ਕਈ ਵਾਰ ਪੰਜਾਬੀ ਭਾਸ਼ਾ ਦੇ ਅ, ਲੇਖ ਛਾਪੇ ਜਾਂਦੇ ਆ ਜਿਹੜੇ ਅਜੇ ਸਿੱਖਦੇ ਆ ਕਿ ਕਿਵੇਂ ਲਿਖੀਏ। ਤੇ ਅਸੀਂ ਹਰ ਸਕੂਲ ਆਫ ਥੋਟ the accept ਕਰਦੇ ਆ। ਜਿਹਨੂੰ ਪਸੰਦ ਨਹੀਂ ਹੈਗਾ, ਤੁਸੀਂ ਆਹ ਕਿਉਂ ਲੇਖ ਛਾਪਿਆ ਸੀ, ਕਹਿੰਦਾ ਭਾਈ ਇਹਦੇ ਇਹਦੇ ਜਵਾਬ ਤੁਸੀਂ ਲਿਖ ਕੇ ਸਾਨੂੰ ਭੇਜੋ, ਅਸੀਂ ਉਹ ਵੀ ਛਾਪ ਦਾਂਗੇ, ਅਗਲੇ ਐਡੀਸ਼ਨ ਚ ਆਪਾਂ ਛਾਪਾਂਗੇ। ਤੇ ਇਹ ਅਸੀਂ ਥੋੜਾ ਕੋਸ਼ਿਸ਼ ਕਰ ਰਹੇ ਸੀ ਕਿ ਜਿਵੇਂ ਚੀਫ ਖਾਲਸਾ ਦੀਵਾਨ ਸੀ ਅੱਜ ਤੋਂ ਸੌ ਸਾਲ ਪਹਿਲਾਂ, ਕਿ ਉਹਨਾਂ ਦੀ ਸੋਚ ਮੁਤਾਬਕ, ਸਿੰਘ ਸਭਾ ਲਹਿਰ ਦੀ ਸੋਚ ਮੁਤਾਬਕ, ਕਿ ਇੱਕ ਦੂਜੇ ਦੇ ਨਾਲ ਤੁਸੀਂ ਬਹਿਸ ਕਰਨੀ, ਝਗੜੇ ਕਰਨੇ, ਤੁਸੀਂ ਲਿਖਤੀ ਰੂਪ ਚ ਕਰੋ, ਲੈਟਰਸ ਟੂ ਐਡੀਟਰ ਵਿੱਚ ਕਰੋ, ਨਿਊਜ਼ਪੇਪਰ ਛਾਪੋ। ਤੇ ਇਹ ਅ, ਗਿਆਨ ਦਾ ਇਹ ਸਾਡੀ ਪੂਰੀ ਜੰਗ ਹੋਣੀ ਚਾਹੀਦੀ ਹੈ ਤਾਂ ਕਿ ਆਪਾਂ ਸਾਰੇ ਵਧੀਏ, ਵਧਣਾ ਤਾਂ ਇਸ ਤਰ੍ਹਾਂ ਆ। ਸੋ ਇਸ ਰੂਪ ਚ ਆਪਾਂ ਇਹ ਕੰਮ ਸ਼ੁਰੂ ਕੀਤਾ ਸੀ ਆਈਡੀਓਲੋਜੀਕਲੀ। ਪ੍ਰੈਕਟੀਕਲ ਲੈਵਲ ਤੇ ਜਿਵੇਂ ਸਿੱਖ ਸੁਨੇਹਾ ਅਸੀਂ ਛਾਪੀਦਾ, ਹਰ ਸਾਲ ਸਾਡਾ International Journal of Sikh Studies ਨਿਕਲਦਾ ਹੈ, ਐਕੈਡੈਮਿਕ ਲੈਵਲ ਤੇ ਵੈਰੀ ਹਾਈ ਪੀਅਰ ਰਿਵਿਊਡ ਆਰਟੀਕਲਸ ਵਿੱਚ ਜਾਂਦੇ ਆ। ਇੱਕ ਅਸੀਂ ਸ਼ੁਰੂ ਕਰਨ ਲੱਗੇ ਸੀ ਪੰਜਾਬੀ ਦਾ ਜਰਨਲ, ਜਿਹੜਾ ਅਨਫੋਰਚੂਨੇਟਲੀ ਕੋਵਿਡ ਉਸੇ ਵੇਲੇ ਹਿੱਟ ਹੋਈ, ਸੋ ਉਸ ਕਰਕੇ ਅਸੀਂ ਅਜੇ ਤੱਕ ਨਹੀਂ ਪ੍ਰਿੰਟ ਕੀਤਾ। ਹੁਣ ਅਸੀਂ ਥੋੜਾ ਪਿੱਛੇ ਹੋਏ ਆ। ਉਹ ਐਸ ਕੈਲੰਡਰ ਈਅਰ ਉਮੀਦ ਹੈ ਕਿ ਨਿਕਲੇਗਾ। ਉਸ ਉਸ ਦਾ ਨਾਮ ਹੈ ਮਕਰੰਦ। ਸੋ ਮਕਰੰਦ ਦੇ ਨਾਂ ਤੇ ਅਸੀਂ ਪੀਅਰ ਰਿਵਿਊ ਪੰਜਾਬੀ ਦਾ ਜਰਨਲ ਵੀ ਕੱਢਣਾ ਚਾਹੁੰਦੇ ਹਾਂ। ਹਰ ਤੀਜੇ ਮਹੀਨੇ ਸਾਡਾ ਸੈਮੀਨਾਰ ਹੁੰਦਾ ਹੈ। ਸੈਮੀਨਾਰ ਦੇ ਵਿੱਚ ਦੋ ਪੇਪਰ ਛਾਪੇ ਜਾਂਦੇ ਆ, ਪੂਰੀ ਟੈਸਟਿੰਗ ਹੁੰਦੀ ਆ ਆਡੀਅੰਸ ਦੇ ਨਾਲ, ਤੇ ਇਹਦੇ ਵਿੱਚ ਨੱਬੇ ਪਰਸੈਂਟ ਸਾਰੇ ਇੱਥੇ ਦੇ ਜੰਮਪਲ ਦੇ ਆ। ਤੇ ਉਹ ਪੂਰੀ ਕੋਸ਼ਿਸ਼ ਕਰੀਦੀ ਆ, ਜਿਵੇਂ ਮੈਂ ਇੱਕ ਵਾਰੀ ਫੇਰ ਤੁਹਾਨੂੰ ਸਟ੍ਰੈਸ ਕਰਨ ਲਈ ਕਹੀਦਾ, ਜਿੰਨੇ ਵੀ ਬੰਦੇ ਸਾਡੇ ਆਲੇ ਦੁਆਲੇ, ਜਿਹਦਾ ਵੀ ਥੋੜਾ ਕੁ ਹਿੱਸਾ ਹੈ ਕਿ ਮੈਂ ਕੁਝ ਪੜ੍ਹ ਕੇ ਲਿਖਣਾ ਚਾਹੁੰਦਾ ਤੇ ਮੈਂ ਕੁਝ ਪ੍ਰੈਜ਼ੈਂਟ ਕਰਨਾ ਚਾਹੁੰਦਾ, ਉਹਨਾਂ ਨੂੰ ਨਾਲ ਜੋੜੀਦਾ। ਸਾਨੂੰ ਕੋਈ ਫਰਕ ਨਹੀਂ ਪੈਂਦਾ ਕੇਸਾਧਾਰੀ, ਸਹਿਜਧਾਰੀ, ਸਿੱਖ ਨਹੀਂ ਵੀ ਹੈਗਾ, ਮਾਰਕਸਿਸਟ ਹੋਏ, ਜੋ ਵੀ ਕੁਛ। ਸੰਘਾ ਸਾਹਿਬ ਦਾ ਸਵਾਲ ਰਹਿ ਗਿਆ ਸੀ ਥੋੜਾ, ਉਹਦਾ ਇੱਥੇ ਮੈਂ ਜਵਾਬ ਵੀ ਨਾਲ ਦੇ ਸਕਦਾ। ਇੱਥੇ ਹੁਣ ਯੂਨੀਵਰਸਿਟੀਆਂ ਦਾ ਤੁਹਾਨੂੰ ਥੋੜਾ ਬਹੁਤਾ ਪਤਾ ਹੈ ਕਿ ਜਨਰਲਾਈਜੇਸ਼ਨ ਚੱਲਦੀ ਹੈ ਕਿ ਇੱਥੇ ਮਾਰਕਸਿਜ਼ਮ ਤੇ ਸਾਰਾ ਕੁਝ ਯੂਕੇ ਦੀ ਯੂਨੀਵਰਸਿਟੀਆਂ ਚੱਲਦੀ ਆ। ਐਕੂਰੇਟ ਨਹੀਂ ਇਹ ਹੈਗਾ। ਜਦੋਂ ਤੁਸੀਂ ਅੰਦਰ ਜਾਓ, ਤੁਹਾਨੂੰ ਪਤਾ ਲੱਗਦਾ ਕਿੰਨੇ ਪ੍ਰੋਫੈਸਰ, ਕਿੰਨੇ ਡਿਪਾਰਟਮੈਂਟ ਹੋਰ ਤਰ੍ਹਾਂ ਦੀ ਸੋਚਦੇ ਆ। ਇਹ ਕਿਹਾ ਜਾਂਦਾ ਕਰਕੇ ਜਦੋਂ ਉਸ ਉਮਰ ਦੇ ਬੱਚੇ ਸਾਰੇ ਪ੍ਰੋ ਪੈਲਸਟਾਈਨ ਆ ਜਾਂ ਉਹ ਐਂਟੀਫਾ ਦੇ ਆ, ਤਾਂ ਫਿਰ ਉਹੀ ਵਿਚਾਰਧਾਰਾ ਨਿਕਲਦੀ ਆ। ਜਿਹੜੀ ਆਪਾਂ ਹੁਣ ਜਿਵੇਂ ਅਸੀਂ ਇੱਕ ਦੋ ਪੇਪਰ ਪਿਛਲੇ ਕੋਵਿਡ ਤੋਂ ਬਾਅਦ ਅਸੀਂ ਇੱਕ ਦੋ ਪੇਪਰ ਕਾਨਫਰੰਸਾਂ ਵਿੱਚ, ਸੈਮੀਨਾਰ ਦੇ ਵਿੱਚ, ਕੁਆਟਰਲੀ ਸੈਮੀਨਾਰ ਦੇ ਵਿੱਚ ਮਾਰਕਸਿਸਟ ਸੋਚ ਵੱਲੋਂ ਵੀ ਪੇਸ਼ ਕੀਤੇ। ਤੇ ਹੁਣ ਮੈਂ ਮਾਰਕਸਿਸਟ ਸੋਚ ਦੇ ਨਾਲ ਮੈਂ ਕਾਰਲ ਮਾਰਕਸ ਨੂੰ ਬਹੁਤ ਵਧੀਆ ਬੰਦਾ ਸਮਝਦਾ। ਉਹਦੀ ਕਾਫੀ ਉਹਦੀ ਅਸੀਂ ਮੈਂ ਰਿਸਰਚ ਖੋਜ ਕੀਤੀ ਆ, ਜਿੱਥੇ ਉਹਨੇ ਡਾਸ ਕੈਪੀਟਲ ਲਿਖਿਆ ਸੀ, ਉੱਥੇ ਅਸੀਂ ਸਟੂਡੈਂਟਾਂ ਦਾ ਮੀਲ ਵੀ ਇੱਕ ਵਾਰੀ ਕਰਾਇਆ ਸੀ। ਡਾਕਟਰ ਸਾਹਿਬ, ਮੈਂ ਤੇ ਇੱਕ ਹੋਰ ਸੀਨੀਅਰ ਸਟੂਡੈਂਟ ਸੀ, ਬਾਕੀ ਸਾਰੇ ਵਿਦਿਆਰਥੀ ਸਨ। ਤੇ ਉਹਨਾਂ ਨੂੰ ਕਿਸੇ ਨੂੰ ਵਿਚਾਰੇ ਨੂੰ ਨਾ ਪਤਾ ਲੱਗਾ ਕਿ ਕਿੱਥੇ ਅਸੀਂ। ਉਹਨਾਂ ਨੂੰ ਕਿਹਾ, ਤੁਹਾਨੂੰ ਪਤਾ ਹੈ ਸਾਡਾ ਢਾਈ ਹਜ਼ਾਰ ਪਾਉਂਡ ਲੱਗਾ ਇੱਥੇ ਮੇਰੇ ਪਰਸਨਲ ਦਾ, ਜਿਸ ਕਮਰੇ ਦੇ ਵਿੱਚ ਡਾਸ ਕੈਪੀਟਲ ਲਿਖਿਆ ਗਿਆ, ਤੁਸੀਂ ਉਸ ਕਮਰੇ 'ਚ ਅੱਜ ਖਾਣ ਪੀਣ ਖਾਂਦੇ ਆ, ਪ੍ਰਾਈਵੇਟ ਡਾਈਨਿੰਗ ਰੂਮ ਹੈ ਸੋਹੋ ਦੇ ਵਿੱਚ ਜਾਂ ਲੰਡਨ ਦੇ ਵਿੱਚ। ਤਾਂ ਉਹ ਸਾਰੇ ਕਹਿਣ ਗ੍ਰੇਟ, ਤੇ ਆਪਣੀ ਗੱਲਾਂ ਕਰੀ ਗਏ। ਉਹਨਾਂ ਚੋਂ ਇੱਕ ਨਿਕੰਮੇ ਨੇ ਫੋਟੋ ਤੱਕ ਨਹੀਂ ਖਿੱਚੀ ਇੰਸਟਾਗ੍ਰਾਮ ਤੇ ਲਾਉਣ ਲਈ ਕਿ ਮੈਂ ਡਾਸ ਕੈਪੀਟਲ ਦੇ ਰੂਮ 'ਚ। ਮੈਂ ਮੈਂ ਪਾਗਲ ਹੋਈ ਕਿ ਇੱਥੇ ਉਹਨੇ ਡਾਸ ਕੈਪੀਟਲ ਲਿਖੀ ਤਾਂ ਫੋਟੋਆਂ ਖਿੱਚੀ ਗਿਆ। ਅਸੀਂ ਛਾਪਣੀ ਤਾਂ ਨਹੀਂ ਸੀ ਪਰ ਲਿਖੀ ਕਰੀ ਗਏ ਕਰਕੇ ਉਹ ਉਹ ਇੱਕ ਮਹਾਨ ਕਿਤਾਬ ਆ, ਇੱਕ ਮਹਾਨ ਸੋਚ ਆ, ਮੈਂ ਉਹਦੇ ਨਾਲ ਸਹਿਮਤ ਨਹੀਂ, ਪਰ ਉਹਨੂੰ ਆਪਾਂ ਪ੍ਰੈਜ਼ੈਂਟ ਕਰੀਦਾ। ਜਦੋਂ ਉਹ ਪੇਪਰ ਪ੍ਰੈਜ਼ੈਂਟ ਹੋਇਆ, ਮੈਂ ਆਡੀਅੰਸ ਦੇ ਵਿੱਚ ਬੈਠਾ ਸੀ, ਪੂਰੇ ਜ਼ੋਰ ਦੇ ਨਾਲ ਸਵਾਲ ਦੇ ਵਿੱਚ ਉਹਦਾ ਵਿਰੋਧ ਕੀਤਾ ਜੋ ਉਹਨੇ ਪੇਪਰ ਪ੍ਰੈਜ਼ੈਂਟ ਕੀਤਾ ਸੀ। ਤੇ ਇਸ ਰੂਪ 'ਚ ਅਸੀਂ ਸਿੱਖ ਐਜੂਕੇਸ਼ਨ ਕੌਂਸਲ ਇਸ ਤਰ੍ਹਾਂ ਦਾ ਕੰਮ ਕਰਨ ਦੀ ਕੋਸ਼ਿਸ਼ ਕਰਦੀ ਹੈ ਸਾਰਿਆਂ ਨੂੰ ਨਾਲ ਜੋੜਨ ਲਈ। ਇਸ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਕਰੇ, ਜੋ ਪੰਜਾਬੀ ਲਰਨਿੰਗ ਅਕੈਡਮੀ ਸੀ ਸਵੇਰੇ ਅਤੇ ਜੋ ਤੁਸੀਂ ਆ ਵੇਖ ਰਹੇ ਆ ਪੰਜਾਬੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ, ਕਿ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰੀਏ। ਧੰਨਵਾਦ ਤੁਹਾਡਾ ਸਵਾਲ ਪੁੱਛਣ ਦਾ।